ਨਗਰ ਤੇ ਸਾਊਥ ਦੀ ਸਾਰੀ ਸਾਧ ਸੰਗਤ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹੁੰਦਾ ਕਿ ਤੁਸੀਂ ਸਾਰੇ ਜਾਣੇ ਕਾਫੀ ਦੇਰ ਤੋਂ ਬੈਠੇ ਹੋ, ਪਰ ਅੱਜ ਹਰ ਇੱਕ ਦਾ ਹੱਕ ਬਣਦਾ ਸੀ ਬੋਲਣ ਦਾ, ਔਰ ਕੁਝ ਸਾਥੀ ਰਹਿ ਗਏ ਹੈ, ਮੈਂ ਉਹਨਾਂ ਤੋਂ ਮਾਫੀ ਮੰਗਦਾ। ਆਉਣ ਵਾਲੇ ਦਿਨਾਂ 'ਚ ਜਿਹੜਾ ਆਪਣਾ ਕਿਤੇ ਹੋਰ ਮੰਚ ਹੋਏਗਾ, ਆਪਾਂ ਦੂਸਰੇ ਵੀ ਸਾਰੇ ਸਾਥੀਆਂ ਨੂੰ ਮੌਕਾ ਦੇਵਾਂਗੇ। ਬਹੁਤ ਹੀ ਸਤਿਕਾਰਯੋਗ, ਅੰਤਾਂ ਦੇ ਸਤਿਕਾਰਯੋਗ ਸਰਦਾਰ ਸਿਮਰਨਜੀਤ ਸਿੰਘ ਜੀ ਬੈਂਸ ਸਾਹਿਬ, ਮੇਰੇ ਵੱਡੇ ਭਰਾ, ਬਹੁਤ ਸਤਿਕਾਰਯੋਗ ਸਰਦਾਰ ਮਲਕੀਤ ਸਿੰਘ ਜੀ ਦਾਖਾ ਸਾਹਿਬ, ਸਾਬਕਾ ਮੰਤਰੀ ਪੰਜਾਬ, ਬਹੁਤ ਸਤਿਕਾਰਯੋਗ ਸਰਦਾਰ ਸਾਬਕਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ ਬੈਂਸ ਸਾਹਿਬ, ਬਹੁਤ ਅੰਤਾਂ ਦੇ ਸਤਿਕਾਰਯੋਗ ਕੇ ਕੇ ਬਾਵਾ ਸਾਹਿਬ, ਬਹੁਤ ਸਤਿਕਾਰਯੋਗ ਮੇਰਾ ਭਰਾ ਈਸ਼ਵਰਜੋਤ ਚੀਮਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਡਿਪਟੀ ਮੇਅਰ ਜਰਨੈਲ ਸਿੰਘ ਜੀ ਸ਼ਿਮਲਾਪੁਰੀ, ਸਾਡੀ ਭੈਣ ਅਸਲ ਦੇ ਵਿੱਚ ਸਰਬਜੀਤ ਕੌਰ, ਬਹੁਤ ਸਤਿਕਾਰਯੋਗ ਸਾਡੇ ਬਲਾਕ ਦੇ ਪ੍ਰਧਾਨ ਨਰੇਸ਼ ਜੀ, ਸਾਰੇ ਕੌਂਸਲਰ ਸਾਹਿਬਾਨ, ਮਾਫੀ ਚਾਹੁੰਦਾ ਕਿਸੇ ਦਾ ਨਾਮ ਲਵਾਂਗਾ ਤਾਂ ਲੰਮਾ ਫਿਰ ਜਾਣਾ ਪਏਗਾ। ਕੌਣ ਰਹਿ ਗਿਆ? ਸਿਮਰ ਜੀ, ਸਿਮਰ ਜੀ ਦਾ ਪਹਿਲਾ ਨਾਮ ਲੈ ਲਿਆ ਤੇ ਹੁਣ ਕਾਕਾ ਤੈਨੂੰ ਧਿਆਨ ਚ ਨਹੀਂ ਰਿਹਾ। ਸੋ ਦੋ ਬੰਦਿਆਂ ਦੇ ਨਾਮ ਮੈਂ ਹੋਰ ਲੈਣੇ ਚਾਹੁੰਦਾ, ਕਿਉਂਕਿ ਉਹ ਡਿਸਪਲਿਨ ਦੇ ਵਿੱਚ ਰਹੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਹਰ ਵਿਅਕਤੀ ਦਾ ਪਤਾ ਹੈ ਕਿ ਬਹੁਤ ਸਾਰੇ ਲੋਕਾਂ ਨੇ ਜਿਹੜੇ ਮਗਰ ਖੜੇ ਹੁੰਦੇ ਆ, ਉਹਨਾਂ ਨੇ ਵੀ ਕੰਮ ਕੀਤਾ। ਇੱਕ ਤਾਂ ਮੁੰਡਾ ਜਿਹੜਾ ਰੋਹਨ ਲਾਲਕਾ ਯੂਥ ਕਾਂਗਰਸ ਦਾ ਸਾਡਾ, ਇਹ ਮੁੰਡੇ ਨੇ ਬਹੁਤ ਕੰਮ ਕੀਤਾ, ਥੱਲੇ ਬੈਠਾ। ਸੋ ਜ਼ਰੂਰੀ ਨਹੀਂ ਹੈ ਕਿ ਲੀਡਰ ਨੂੰ ਪਤਾ ਨਹੀਂ ਹੁੰਦਾ, ਪਤਾ ਹੁੰਦਾ। ਅਵਸਤੀ ਸਾਡਾ ਮੁੰਡਾ, ਉਹਨੇ ਵੀ ਬਹੁਤ ਕੰਮ ਕੀਤਾ। ਸੋ ਬਾਕੀ ਸਾਰੇ ਸੀਨੀਅਰ ਕੌਂਸਲਰ ਸਾਹਿਬਾਨ ਮੰਚ ਤੇ ਬਿਰਾਜਮਾਨ ਹੈ, ਉਹਨਾਂ ਨੇ ਦਿਨ ਰਾਤ ਇੱਕ ਕਰਤਾ ਸਾਰਿਆਂ ਨੇ। ਔਰ ਸਾਹਮਣੇ ਜਿਹੜੇ ਬੈਠੇ ਆ ਮੇਰੀਆਂ ਭੈਣਾਂ, ਮਹਿਲਾ ਕਾਂਗਰਸ, ਯੂਥ ਕਾਂਗਰਸ, ਇੰਟਕ ਵਾਲੇ, ਇਹਨਾਂ ਨੇ ਜਾਨ ਲਾਤੀ ਆ। ਮੇਰੀ ਭੈਣ ਨਾਰੇ ਲਾਉਂਦੀ, ਇਹਦਾ ਗਲਾ ਬੈਠ ਗਿਆ, ਇਹਨੇ ਹਰ ਵਿਅਕਤੀ ਦਾ ਨਾਰਾ ਲਾਇਆ। ਜਿਉਂਦੀ ਰਹਿ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ। ਸੋ ਮੈਂ ਸਭ ਤੋਂ ਪਹਿਲਾਂ ਸਿਰ ਝੁਕਾ ਕੇ, ਜਿਸ ਤਰ੍ਹਾਂ ਮੇਰੇ ਭਰਾ ਸਿਮਰਜੀਤ ਜੀ ਨੇ ਕਿਹਾ, ਔਰ ਸੱਚ ਜਾਣਿਓ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰਨ, ਕਰੇ ਕਰਾਵੇ ਆਪੇ ਆਪ। ਬੰਦਾ ਕੁਝ ਨਹੀਂ ਮੇਰਾ, ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਬੰਦੇ 'ਚ ਕੋਈ ਜਾਨ ਨਹੀਂ ਹੈ, ਐਵੇਂ ਮੈਂ ਮੈਂ ਕਰਦਾ ਫਿਰਦਾ। ਮੇਰੇ ਵਰਗਾ ਵਿਅਕਤੀ ਕਦੇ ਆ ਜਾਂਦੀ ਹੈ ਹਉਮੈ, ਕੀ ਕਰੀਏ? ਜਦੋਂ ਬੰਦਾ ਤਾਕਤ 'ਚ ਹੁੰਦਾ ਹੈ, ਉਹਨੂੰ ਇਹ ਲੱਗਦਾ ਕਿ ਮੈਂ ਹੀ ਸਭ ਤੋਂ ਸਿਆਣਾ। ਨਾ, ਮੈਂ ਜਮਾਂ ਹੀ ਨਹੀਂ ਸਿਆਣਾ। ਮੇਰੇ ਤੇ ਜਿਹੜੀ ਅਪਾਰ ਕਿਰਪਾ ਹੋਈ ਹੈ, ਇਹ ਸਾਰੀ ਦੀ ਸਾਰੀ ਸਾਧ ਸੰਗਤ ਦੀ ਹੈ, ਤੁਹਾਡੀ ਇੱਕ ਇੱਕ ਵਿਅਕਤੀ ਦੀ ਮਿਹਨਤ ਹੈ, ਚਾਹੇ ਕਿਸੇ ਨੇ ਕੋਲੇ ਇੱਕ ਵੋਟ ਸੀ।
ਉਹਦੀਆਂ ਭਾਵਨਾਵਾਂ ਮੇਰੇ ਨਾਲ ਸਨ। ਔਰ ਸੱਚ ਜਾਣਿਓ ਬੈਂਸ ਸਾਹਿਬ, ਮੈਨੂੰ ਤੁਰੇ ਜਾਂਦੇ ਸਾਈਕਲ ਸਕੂਟਰ ਤੇ ਬੰਦੇ ਮਿਲੇ, ਉਹ ਕਹਿੰਦੇ ਕਦੇ ਜ਼ਿੰਦਗੀ 'ਚ ਵੋਟ ਪੰਜੇ ਦਾ ਬਟਨ ਨਹੀਂ ਨੱਪਿਆ, ਲੇਕਿਨ ਐਤਕੀ ਨੱਪਾਂਗੇ ਬਾਬਾ ਸਾਹਿਬ। ਉਹ ਨਿੱਕਾ ਸਾਡਾ ਸਰਦਾਰ ਗੁਰੂ ਦਾ ਸਿੱਖ ਉੱਥੇ ਵਿੱਚ ਵੱਜਦਾ ਫਿਰਦਾ, ਉਹਨੂੰ ਮਿੱਧ ਜਾਂਦੇ ਲੋਕ, ਉਹਨੇ ਕਿਹਾ ਮੈਂ ਫੋਟੋ ਖਿਚਾਉਣੀ ਹੈ। ਮੈਂ ਉਹਨਾਂ ਭਾਵਨਾਵਾਂ ਦੀ ਕਦਰ ਕਰਦਾ ਤੁਹਾਡੇ ਲੋਕਾਂ ਦੀ। ਬੇਸ਼ੱਕ ਕਈ ਲੋਕ ਮੈਨੂੰ ਮਿਲ ਨਹੀਂ ਸਕੇ, ਹੱਥ ਨਹੀਂ ਮਿਲਾ ਸਕੇ, ਲੇਕਿਨ ਉਹਨਾਂ ਨੇ ਅਸ਼ੀਰਵਾਦ ਜੋ ਦਿੱਤਾ, ਉਹਦੀ ਕਿਰਪਾ ਦੇ ਸਦਕਾ ਰਾਜਾ ਵੜਿੰਗ ਪਾਰ ਲੰਘ ਗਿਆ। ਨਹੀਂ ਤਾਂ ਸੱਚ ਜਾਣਿਓ, ਬਿਨਾਂ ਮਾਂ-ਬਾਪ ਦਾ ਬੱਚਾ ਜਿਹੜਾ ਆਪਦੀ ਨਾਨੀ ਦੇ ਕੋਲੇ ਰਹਿ ਕੇ ਪਲਿਆ। ਅਸੀਂ, ਮੈਂ ਤੇ ਮੇਰੀ ਭੈਣ ਭਰਾ, ਇੱਕ ਮੇਰੀ ਭੈਣ ਹੈ, ਉਹ ਅੱਜ ਕੱਲ੍ਹ ਵਿਚਾਰੀ ਢਿੱਲੀ ਹੈ, ਨਹੀਂ ਇਲੈਕਸ਼ਨਾਂ ਚ ਆਉਂਦੀ, ਥੋੜਾ ਜਿਹਾ ਉਹਨੂੰ ਡਿਪਰੈਸ਼ਨ ਹੋਇਆ ਹੋਇਆ, ਪ੍ਰਾਹੁਣਾ ਤਾਂ ਆਇਆ ਸੀਗਾ। ਸੋ ਰੋਜ਼ ਮੈਂ ਉਹਦੇ ਨਾਲ ਟੈਲੀਫੋਨ ਤੇ ਗੱਲ ਕਰਦਾ, ਉਹ ਥੋੜਾ ਜਿਹਾ ਉਹਨੂੰ ਐਂਜ਼ਾਈਟੀ ਹੁੰਦੀ ਹੈ। ਸੋ ਅਸੀਂ ਰੋਜ਼ ਰਾਤ ਨੂੰ ਡੇਢ ਵਜੇ ਉੱਠ ਕੇ ਪਾਠ ਕਰਨਾ। ਹੁਣ ਤਾਂ ਮੈਂ ਪਾਠ ਨਹੀਂ ਕਰਦਾ, ਪਰ ਮੈਂ ਗੁਰੂ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਹੁਤ ਮੰਨਦਾ। ਸੋ ਜਿੱਦੇ ਦਾ ਇਲੈਕਸ਼ਨ ਚੱਲਿਆ, ਅੱਜ ਵੀ ਪਾਠ ਦਾ ਭੋਗ ਸੀਗਾ ਘਰੇ, ਮਗਰਲੇ ਸੱਤ ਸਧਾਰਨ ਪਾਠ ਤੇ ਸਹਿਜ ਪਾਠ। ਸੋ ਅੱਗੇ ਵੀ, ਕਿਉਂਕਿ ਬਹੁਤ ਪੂਰਨ ਵਿਸ਼ਵਾਸ ਹੈ ਗੁਰੂ ਮਹਾਰਾਜ ਤੇ, ਸੱਚੇ ਪਾਤਸ਼ਾਹ ਤੇ। ਔਰ ਬਚਪਨ ਚ ਬੜੀਆਂ ਦਿੱਕਤਾਂ, ਬੜੀਆਂ ਔਕੜਾਂ ਵੇਖੀਆਂ, ਮਤਲਬ ਕਿ ਕੁਝ ਪਤਾ ਹੀ ਨਹੀਂ ਸੀ ਸਾਡਾ ਕੀ ਹੋਏਗਾ, ਕਿੱਧਰ ਨੂੰ ਕਹਾਣੀ ਜਾਏਗੀ, ਕਿੱਧਰ ਨੂੰ ਕੀ ਕਰਾਂਗੇ। ਔਰ ਸੱਚੇ ਪਾਤਸ਼ਾਹ ਨੇ ਅਪਾਰ ਕਿਰਪਾ ਕਰਤੀ। ਕਦੇ ਐਮਐਲਏ ਬਣਨ ਦਾ ਸੁਪਨਾ ਵੀ ਨਹੀਂ ਸੋਚ ਸਕਦੇ ਸਨ, ਔਰ ਪਤਾ ਨਹੀਂ ਰੱਬ ਕਿਵੇਂ ਮੇਲ ਮਿਲਾਉਂਦਾ ਰਿਹਾ, ਮਿਲਾਉਂਦਾ ਰਿਹਾ। ਔਰ ਇਸ ਵਾਰੀ ਜਿਹੜੀ ਦੋ ਹਜ਼ਾਰ ਬਾਈ ਦੀ ਜਿੱਤ ਹੈ, ਮੈਂ ਜੇ ਤੁਸੀਂ ਕਹਾਂ ਕਿ ਰਾਜਾ ਵੜਿੰਗ ਬਹੁਤ ਧੁਰੰਧਰ ਹੈ, ਬੜਾ ਦਿਮਾਗੀ ਹੈ, ਬੜਾ ਸਟ੍ਰੈਟਜਿਸਟ ਹੈ, ਬੜਾ ਇਹਨੂੰ ਵੱਲ ਹੈ ਨਾ, ਇਹ ਪੂਰਨ ਤੇ ਪੂਰਨ ਉਸ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਮੈਂ ਜਿੱਤਿਆ। ਮੇਰੇ ਤੋਂ ਵੱਧ ਸਟ੍ਰੈਟਜਿਸਟ ਬੰਦੇ ਵਿਚਾਰੇ ਮੇਰੇ ਤੋਂ ਸਾਹਮਣੇ ਬੈਠੇ ਹੈ, ਬੜੇ ਕਾਬਲ, ਬੜੇ ਤਕੜੇ ਬੁਲਾਰੇ, ਬੜੇ ਪੜ੍ਹੇ ਲਿਖੇ, ਬੜੇ ਸਮਝ ਵਾਲੇ, ਆਸਾ ਪਾਸਾ ਸਾਰਾ ਹਾਰ ਗਿਆ। ਸੋ ਉਹ ਉਹਦੀ ਕਿਰਪਾ ਨਾਲ ਹੋਇਆ। ਔਰ ਪਤਾ ਹੀ ਨਹੀਂ, ਚਿੱਤ ਚੇਤੇ ਹੀ ਨਹੀਂ ਹੈ ਕਿ ਲੁਧਿਆਣੇ ਆਉਣਾ। ਸੱਚੇ ਪਾਤਸ਼ਾਹ ਨੇ ਐਸੀ ਕਹਾਣੀ ਬਣਾਈ, ਮੈਨੂੰ ਯਾਦ ਚੇਤੇ ਨਹੀਂ ਹੈ ਲੁਧਿਆਣੇ ਆਉਣਾ, ਔਰ ਲੁਧਿਆਣੇ ਵਾਲਿਆਂ ਨੇ ਆਪਦੇ ਹੱਥਾਂ ਤੇ ਚੱਕ ਲਿਆ। ਪਤਾ ਹੀ ਨਹੀਂ ਲੱਗਿਆ ਕੀ ਹੋਇਆ ਵੀਹ ਦਿਨ, ਕੀ ਨਹੀਂ ਹੋਇਆ। ਔਰ ਰਿਕਸ਼ੇ ਵਾਲਾ, ਰੇਹੜੀ ਵਾਲਾ, ਬੂਟ ਬਣਾਉਣ ਵਾਲਾ, ਕੋਈ ਹੋਰ ਖੜਾ ਆਟੋ ਵਾਲਾ, ਐ ਹੱਥ ਹਿਲਾਉਂਦੇ ਹਿਲਾਉਂਦੇ ਸੱਚੇ ਪਾਤਸ਼ਾਹ ਨੇ ਅੱਜ ਮੈਂਬਰ ਆਫ ਪਾਰਲੀਮੈਂਟ ਬਣ ਗਿਆ। ਕੁਝ ਕਹਿੰਦੇ ਰਾਜਾ ਵੜਿੰਗ ਫਸ ਗਿਆ, ਫਸਾਤਾ, ਹੁਣ ਕੀ ਹੋਊਗਾ? ਮੈਂ ਉਹੀ ਕਹਿੰਦਾ ਕਿ ਕਰੇ ਕਰਾਵੇ ਆਪੇ ਆਪ, ਉੱਚੋ ਨੀਚ ਕਰੇ ਮੇਰਾ ਗੋਬਿੰਦ। ਜੇ ਉਹਦੀ ਮਿਹਰ ਹੈ ਤੇ ਬਸ ਉਹ ਭਿਖਾਰੀਆਂ ਨੂੰ ਵੀ ਰਾਜ ਕਰਾ ਦਿੰਦਾ ਹੈ। ਸੋ ਅਸੀਂ ਤਾਂ ਉਹਦੇ ਦਰ ਦੇ ਕੂਕਰ ਹੈ ਔਰ ਤੁਹਾਡੇ ਚੋਂ ਵਸਿਆ ਤੇ ਰਾਜੇ ਵੜਿੰਗ ਨੂੰ ਅੱਜ ਮੈਂਬਰ ਆਫ ਪਾਰਲੀਮੈਂਟ ਬਣਾਇਆ। ਮੈਂ ਬੈਂਸ ਸਾਹਿਬ ਬੇਨਤੀ ਕਰਾਂ, ਬਾਵਾ ਸਾਹਿਬ, ਸਾਡੇ ਦਾਖਾ ਸਾਹਿਬ, ਸਾਰੇ ਸਾਡੇ ਸਾਥੀ ਸੱਜਣ, ਰਾਹੁਲ ਗਾਂਧੀ ਜੀ ਨੇ ਕਿਹਾ ਸਾਰੇ ਇੱਕ ਸੌ ਐਮਪੀਆਂ ਕਹਿੰਦੇ वो बैठा राजा जो हम हमारे को बुरे वक्त में छोड़ गए थे, इन लोगों ने उनको सबक सिखाने का काम। ਔਰ ਮੈਂ ਸੋਨੀਆ ਜੀ ਨੂੰ ਕਿਹਾ, ਸੋਨੀਆ ਜੀ ਲੰਘੇ ਜਾ ਰਹੇ ਸੀ, ਮੈਂ ਕਿਹਾ, "Ma'am, you said I am fighter," ਕਿ ਤੁਸੀਂ ਕਿਹਾ ਸੀ ਤੂੰ ਲੜਾਕੂ ਹੈ। ਤੇ ਕਹਿੰਦੀ, "Yeah, I'm very happy." ਮਤਲਬ ਕਿ ਮੈਡਮ ਇੰਨੀ ਖੁਸ਼ ਸੀ, ਉਹਨੂੰ ਇਹ ਲੱਗਿਆ ਕਿ ਰਾਹੁਲ ਗਾਂਧੀ ਜਿੱਤ ਗਿਆ, ਇੰਨਾ ਪਿਆਰ, ਕਿਉਂਕਿ ਮੈਡਮ ਬਹੁਤ ਇਮੋਸ਼ਨਲ ਹੈ। ਮਾਵਾਂ ਹੋ ਜਾਂਦੀਆਂ, ਓਨਾ ਬੰਦਾ ਨਹੀਂ ਹੁੰਦਾ ਜਿੰਨੀਆਂ ਔਰਤ ਇਮੋਸ਼ਨਲ ਹੁੰਦੀ ਹੈ। ਸੋ ਬਹੁਤ ਪਿਆਰ ਦਿੱਤਾ ਸਮੇਂ ਨੇ ਐਸੀ ਕਰਵਟ ਲਈ। ਮੈਨੂੰ ਸਾਥੀ ਸੱਜਣਾ ਦੇ ਬਹੁਤ ਲੋਕਾਂ ਨੇ ਮਦਦ ਕੀਤੀ। ਬੈਂਸ ਸਾਹਿਬ, ਸਾਰੇ ਕਾਂਗਰਸੀ ਭਰਾ ਤਤਪਰ ਸਨ ਕਿ ਰਾਜੇ ਨੂੰ ਜਿਤਾਉਣਾ ਹੈ, ਲੇਕਿਨ ਐਨ ਮੌਕੇ ਤੇ ਆ ਕੇ ਐਸੀ ਲੋਕਾਂ ਦੇ ਮੈਨੂੰ ਟੈਲੀਫੋਨ ਆਏ ਕਿ ਯਾਰ, ਜੇ ਬੈਂਸ ਬ੍ਰਦਰ ਆ ਜਾਣ, ਬੈਂਸ ਭਰਾ ਆ ਜਾਣ, ਤਾਂ ਗੱਲ ਤੇਰਾ ਕੰਮ ਫਤਿਹ। ਸੋ ਰੱਬ ਬਣਾਵੇ ਸਬੱਬ, ਸੱਚੇ ਪਾਤਸ਼ਾਹ। ਬੜਿਆਂ ਨੇ ਰੋਕਿਆ, ਬੜਿਆਂ ਨੇ ਵਿੱਚ ਅੜਚਨਾਂ ਡਾਲ ਪਾਈਆਂ ਕਿ ਕਿਵੇਂ ਨਾ ਕਿਵੇਂ, ਪਰ ਸੱਚੇ ਪਾਤਸ਼ਾਹ ਐਸੀ ਕਿਰਪਾ ਕਰਦਾ ਹੈ, ਐਸੀ ਕਿਰਪਾ ਕਰਦਾ ਹੈ। ਮੇਰੇ ਇਥੋਂ ਦੇ ਸੱਜਣਾ ਨੇ ਨਹੀਂ, ਬੀਜੇਪੀ ਵਾਲਿਆਂ ਨੇ ਅੜਚਨਾਂ ਪਾਈਆਂ ਵੀ ਕਿਵੇਂ ਨਾ ਕਿਵੇਂ ਰੋਕ ਲਈਏ। ਉਹ ਤੁਸੀਂ ਸੁਣਿਆ ਵੀ ਰੋਕ ਲਈਏ ਬੈਂਸ ਭਰਾਵਾਂ ਨੂੰ। ਉਦੋਂ ਵੀ ਬੈਂਸ ਸਾਹਿਬ ਨੇ ਕਿਹਾ ਸੀ ਵੀ ਉਹ ਬਿੱਟੂ, ਮੈਂ ਰਿਕਾਰਡਿੰਗ ਮੇਰੇ ਜਰਨਲ ਲੱਗੀ ਹੁੰਦੀ ਹੈ, ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਪਰ ਤੂੰ ਵਾਰ-ਵਾਰ ਮੈਨੂੰ ਹੁਣ ਇਹ ਜਤਾਏਗਾ ਮੈਂ ਚੋਰ ਐ, ਮੈਂ ਡਾਕੂ ਐ, ਜਿਵੇਂ ਹੁਣ ਮੈਨੂੰ ਕਹਿ ਰਿਹਾ ਭਰਾ ਮੇਰਾ, ਇੰਨੇ ਸਾਲ ਰਿਹਾ, ਤੈਨੂੰ ਚੇਤੇ ਨਹੀਂ ਆਇਆ ਮੈਂ ਮਾੜਾ ਆਦਮੀ ਹਾਂ। ਹੁਣ ਅਚਨਚੇਤ ਪੱਚੀ ਦਿਨ ਪਹਿਲਾਂ ਮੈਂ ਬਹੁਤ ਮਾੜਾ ਹੋ ਗਿਆ। ਸੋ ਮੇਰੇ ਕਹਿਣ ਦਾ ਮਤਲਬ, ਜਿਸ ਨਾਲ ਯਾਰੀ ਪਾਈਏ ਉਹਦੇ ਨਾਲ ਜੇ ਯਾਰੀ ਟੁੱਟ ਵੀ ਜਾਵੇ ਤਾਂ ਉਹਦੇ ਨਾਲ ਬੇਵਫਾਈ ਨਹੀਂ ਕਰਨੀ ਚਾਹੀਦੀ। ਉਹਦਾ ਰਸਤਾ ਅੱਡ ਹੈ, ਆਪਣਾ ਰਸਤਾ ਅੱਡ ਹੈ, ਅਸੀਂ ਆਪਦੇ ਰਸਤੇ ਤੁਰੇ ਜਾਂਦੇ ਹਾਂ। ਲੇਕਿਨ ਰੁਕਾਵਟਾਂ ਬੜੀਆਂ ਪਾਈਆਂ ਉਹਨਾਂ ਨੂੰ। ਇਹ ਸੀ ਵੀ ਕਿਵੇਂ ਨਾ ਕਿਵੇਂ ਇਹਨਾਂ ਦੋਵਾਂ ਭਰਾਵਾਂ ਨੂੰ ਇਹ ਕਹੀਏ ਕਿ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲਾਵਾਂਗੇ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਾ ਦਿੰਦੇ ਹਾਂ, ਸਾਰਾ ਕੰਮ ਤੁਹਾਡਾ ਠੀਕ ਠਾਕ ਕਰਾ ਦਿੰਦੇ ਹਾਂ। ਬੜੀਆਂ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਲੇਕਿਨ ਮੈਂ ਸਮਝਦਾ ਕਿ ਕਿਰਦਾਰ ਹੈ ਬੰਦਿਆਂ ਦਾ ਜਿਨ੍ਹਾਂ ਨੇ ਐਸ ਯਾਰ ਆਪਾਂ ਸੱਤਾ ਚ ਨਹੀਂ, ਨਾ ਤਾਂ ਉੱਤੇ ਸੱਤਾ ਚ ਹੈ, ਨਾ ਥੱਲੇ ਸੱਤਾ ਚ ਹੈ। ਔਰ ਇਹੋ ਜਿਹੇ ਬੰਦੇ ਮੌਕੇ ਤੇ ਫਸਿਆ ਬੰਦਾ, ਬੰਦਾ ਕਹਿੰਦਾ ਕਿ ਯਾਰ ਚਲੋ ਕਿਵੇਂ ਨਾ ਕਿਵੇਂ ਸਰਕਾਰ ਦਾ ਸਹਾਰਾ ਲੈ ਕੇ ਨਿਕਲ ਜਾਈਏ, ਕਿਵੇਂ ਨਾ ਕਿਵੇਂ ਇੱਕ ਆਪਦੀ ਜਾਨ ਬਚਾਈਏ। ਲੇਕਿਨ ਮੈਂ ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਵੀ ਕਿ ਜਿਸ ਪ੍ਰਕਾਰ ਤੁਸੀਂ ਫਰਾਖਦਿਲੀ ਦੋਵਾਂ ਭਰਾਵਾਂ ਨੇ ਵਿਖਾਈ ਹੈ, ਕਮਾਲ ਦੇ ਬੰਦੇ ਹੋ। ਪਰਮਾਤਮਾ ਲੋਹਾ ਹੈ ਲੋਹਾ, ਹੋ ਸਕਦਾ ਰਾਜਾ ਵੜਿੰਗ ਵਰਗਾ ਹੁੰਦਾ, ਮੇਰੇ ਵਰਗਾ ਕੋਈ ਮੌਕਾ ਹੋਰ ਤਲਾਸ਼ ਲੈਂਦਾ। ਮੈਂ ਸੱਚ ਬੰਦੇ ਨੂੰ ਬਿਆਨ ਕਰਨਾ ਚਾਹੀਦਾ, ਜਿਵੇਂ ਗੁਰਦਾਸ ਮਾਨ ਜੀ ਕਹਿੰਦੇ, ਕਿਉਂਕਿ ਬੰਦਾ ਉਹ ਹੈ ਜਿਹੜਾ ਦੂਜੇ ਦੀ ਤਾਰੀਫ ਕਰੇ, ਉਹਨੂੰ ਆਪਦੇ ਆਪ ਤੋਂ ਵੱਡਾ ਵਿਖਾਵੇ। ਆਪ ਨੂੰ ਤਾਂ ਹਰ ਹੀ ਬੰਦਾ ਵੱਡਾ ਵਿਖਾਉਂਦਾ। ਗੁਰਦਾਸ ਮਾਨ ਜੀ ਨੇ ਇੱਕ ਵਾਰੀ ਗਾਇਆ, ਅੱਜ ਸੱਤਰ ਸਾਲ ਦੀ ਉਮਰ ਹੋ ਗਈ ਗੁਰਦਾਸ ਮਾਨ ਦੀ। ਗੁਰਦਾਸ ਮਾਨ ਜੀ ਕਿਉਂ ਇੱਥੋਂ ਤੱਕ ਪਹੁੰਚੇ? ਉਹਦਾ ਕਾਰਨ ਉਹ ਲੋਕਾਂ ਦੇ ਘਰੇ ਜਾਂਦੇ, ਮੇਰੇ ਜਾਣਗੇ ਤਾਂ ਕੋਈ ਕੰਮ ਵਾਲੀ ਵਿਚਾਰੀ ਤੁਰੀ ਫਿਰਦੀ, ਉਹਦੇ ਪੈਰਾਂ ਨੂੰ ਹੱਥ ਲਾਉਣਾ, ਦੋ ਹਜ਼ਾਰ ਰੁਪਇਆ ਕੱਢ ਲੈਣੇ। ਔਰ ਦੂਜੇ ਨੂੰ ਕਹਿਣਾ, ਮੈਨੂੰ ਯਾਦ ਹੈ ਸਤਿੰਦਰ ਸਰਤਾਜ ਦਾ ਇੱਕ ਗਾਣਾ ਆਇਆ ਸੀ ਸਾਈਂ, ਤੇ ਗੁਰਦਾਸ ਮਾਨ ਜੀ ਨੇ ਪੀਟੀਸੀ ਦੇ ਇੱਕ ਪ੍ਰੋਗਰਾਮ ਦੇ ਵਿੱਚ ਵੱਡੇ ਇਹ ਕਹਤਾ ਕਿ ਯਾਰ ਜੋ ਸਤਿੰਦਰ ਸਰਤਾਜ ਗਾ ਸਕਦਾ ਉਹ ਗੁਰਦਾਸ ਮਾਨ ਨਹੀਂ ਗਾ ਸਕਦਾ, ਉਹ ਨਿਆਣਾ ਹੈ, ਜਵਾਨ ਜਵਾਕ ਹੈ ਗੁਰਦਾਸ ਮਾਨ ਜੀ ਦੇ ਸਾਹਮਣੇ। ਪਰ ਐਡੀ ਵੱਡੀ ਗੱਲ ਕਹਿਣੀ, ਮੈਂ ਸਮਝਦਾ ਕਿ ਇਹ ਫਰਾਖ ਦਿਲੀ ਹੁੰਦੀ ਹੈ। ਰੱਬ ਫਿਰ ਉਹਨਾਂ ਉਹਨਾਂ ਨੂੰ ਬੂਰ ਪਾਉਂਦਾ ਨਹੀਂ। ਬੜੇ ਗਵੱਈਏ ਆਏ, ਬੜੇ ਆਏ, ਬੜੇ ਚਲੇ ਗਏ, ਬੜੇ ਪੋਲੀਟੀਸ਼ੀਅਨ ਆਏ। ਸਮਾਂ ਹੁੰਦਾ ਹੈ, ਥੋੜੇ ਜਿਹੇ ਦੇਰ ਬਾਅਦ ਉਹ ਚਲਾ ਜਾਂਦਾ ਹੈ। ਹਰ ਵਿਅਕਤੀ ਦਾ ਵਕਤ ਹੁੰਦਾ ਹੈ, ਲੇਕਿਨ ਜਿਨ੍ਹਾਂ ਤੇ ਰੱਬ ਹਮੇਸ਼ਾ ਮਿਹਰਬਾਨ ਰਹਿੰਦਾ ਹੈ, ਹਮੇਸ਼ਾ ਮਿਹਰਬਾਨ ਰਹਿੰਦਾ ਹੈ, ਉਹਨਾਂ 'ਚ ਬਈ ਆ ਮਾੜਾ ਜਿਹਾ ਇੱਧਰ ਚੁੱਪ ਦਾ ਦਾਨ ਬਖਸ਼ਿਓ ਸੱਜਣੋ, ਉਹਨਾਂ ਤੇ ਉਹ ਚੰਗੇ ਇਨਸਾਨ ਹੁੰਦੇ ਨੇ। ਅਦਰਵਾਈਜ਼ ਕੋਈ ਮੈਂ ਸਮਝਦਾ ਕਿ ਇੰਡੀਪੈਂਡੈਂਟ ਲੜੇ, ਲੜ ਲੜ ਕੇ ਇੱਥੇ ਤੱਕ ਪਹੁੰਚੇ ਹੋ। ਮੈਂ ਚੌਥੀ ਵਾਰੀ ਜਿੱਤੇ, ਪੰਜ ਇਲੈਕਸ਼ਨ, ਪੰਤਾਲੀ ਸਾਲ ਦੀ ਉਮਰ 'ਚ ਕਿਵੇਂ ਕਲਪਨਾ ਕਰ ਸਕਦਾ ਸੀ? ਪਰ ਮੈਂ ਸੱਚ ਦੱਸਦਾ, ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੇਰੇ ਮਨ 'ਚ ਕਿਸੇ ਦੇ ਪ੍ਰਤੀ, ਜਿਨ੍ਹਾਂ ਨੇ ਮੇਰੀ ਕੀਤੀ ਉਹਦੇ ਪ੍ਰਤੀ ਤਾਂ ਹੋਣਾ ਹੀ ਕੀ ਹੈ, ਜਿਨ੍ਹਾਂ ਨੇ ਨਹੀਂ ਵੀ ਕੀਤੀ, ਧਰਮ ਨਾਲ ਇਸ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਵੀ ਕੋਈ ਗਿਲਾ ਨਹੀਂ। ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਰਾਜਾ ਵੜਿੰਗ, ਮੈਂ ਕਹਿੰਦਾ ਸੱਚੇ ਪਾਤਸ਼ਾਹ ਸਾਨੂੰ ਰੱਬ ਨੇ ਰੰਗ ਭਾਗ ਲਾਏ ਆ ਤੇ ਕਿਸੇ ਦਾ ਮਾੜਾ ਕਰਨ ਵਾਸਤੇ ਲਾਏ ਨਾ, ਕਰਨਾ ਤਾਂ ਚੰਗਾ ਕਰ ਲੋ, ਨਹੀਂ ਮਾੜਾ ਨਾ ਸੋਚੋ, ਕਿਉਂਕਿ ਜਦੋਂ ਤੁਸੀਂ ਮਾੜਾ ਸੋਚੋਗੇ, ਇੱਕ ਗੱਲ ਧਿਆਨ ਰੱਖ ਲਓ, ਧਿਆਨ ਚੱਜ ਲਓ, ਬੰਦੇ ਉਹੀ ਤਰੱਕੀ ਕਰਨਗੇ ਜਿਹੜੇ ਦੂਜੇ ਦਾ ਚੰਗਾ ਸੋਚਣਗੇ। ਜਦੋਂ ਤੁਸੀਂ ਚੌਵੀ ਘੰਟੇ ਸੋਚਣਾ ਵੀ ਇਹਨੂੰ ਮੈਂ ਠੋਕਣਾ, ਉਹਨੂੰ ਰੱਬ ਨੇ ਠੋਕੇ। ਰੱਬ ਦਾ ਕੰਮ ਹੈ, ਰੱਬ ਦਾ ਕੰਮ ਹੈ ਕਿਸੇ ਨੂੰ ਠੋਕਣਾ ਜਾਂ ਨਹੀਂ ਠੋਕਣਾ, ਤੁਹਾਡਾ ਕੰਮ ਨਹੀਂ ਹੈ। ये मत समझो कि हम किसी को मार देंगे, कोई किसी को मार नहीं सकता। ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਹ ਦਿਲ 'ਚ ਗੱਲ ਨਹੀਂ ਲਿਆਉਣੀ ਕਦੇ ਜ਼ਿੰਦਗੀ 'ਚ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਮੇਰੇ ਦਿਲ ਦੇ ਨੇੜੇ ਹੈ, ਕਿ ਮੈਂ ਉਹਨੂੰ ਮਾਰ ਦੇਣਾ ਨਾ, ਇਹ ਰੱਬ ਦਾ ਕੰਮ ਹੈ। ਛੋਟੀ ਛੋਟੀ ਜਿਹੜੀ ਹਉਮੈ ਹੈਗੀ ਹੈ, ਨਿੱਕੀ ਨਿੱਕੀ, ਇਹਨੂੰ ਛੱਡ ਦਈਏ।
ਆਪਾਂ ਸਭ ਨੂੰ ਜਿਹੜੇ ਆਪਣੇ ਦਸ ਪੰਦਰਾਂ ਇਸ ਖਿੱਤੇ ਦੇ ਲੁਧਿਆਣਾ ਦੇ ਵੱਡੇ ਸਾਰੇ ਆਪਣੇ ਲੀਡਰ ਹੈ, ਉਹ ਜਿੱਥੇ ਵੀ ਪ੍ਰੋਗਰਾਮ ਹੋਵੇ, ਚਾਹੇ ਆਤਮ ਨਗਰ ਹੋਵੇ, ਚਾਹੇ ਸਾਊਥ ਹੋਵੇ, ਚਾਹੇ ਸੈਂਟਰਲ ਹੋਵੇ, ਚਾਹੇ ਈਸਟ ਹੋਵੇ, ਮੈਂ ਦੂਜਿਆਂ ਨੂੰ ਵੀ ਇਹ ਬੇਨਤੀ ਕਰਾਂਗਾ, ਸੋਹਣੇ ਲੱਗਾਂਗੇ ਅਸੀਂ ਸਾਰੇ, ਅਸੀਂ ਇੱਕ ਮੰਚ ਤੇ ਜਦੋਂ ਬੈਠੇ ਹੋਇਆ ਕਰਾਂਗੇ। ਇਸ ਗੱਲ ਦਾ ਆਪਾਂ ਸਾਰੇ ਆਉਣ ਵਾਲੇ ਸਮੇਂ 'ਚ ਚੰਗਾ ਸੁਨੇਹਾ ਦੇਣਾ ਹੈ, ਡਿਸਪਲਿਨ ਵੀ ਨਾਲ ਰੱਖਣਾ ਹੈ, ਨਾਲ ਜਿਹੜੇ ਜਿਨ੍ਹਾਂ ਕੋਲੇ ਅਹੁਦਾ ਹੈ, ਕਿਉਂਕਿ ਪਾਰਟੀ ਦਾ ਅਹੁਦਾ ਹੈ, ਉਹਨਾਂ ਨੂੰ ਉਸ ਤਰ੍ਹਾਂ ਦਾ ਮਾਨ ਸਨਮਾਨ ਵੀ ਸਾਰਿਆਂ ਨੂੰ ਆਪਾਂ ਆਉਣ ਵਾਲੇ ਸਮੇਂ 'ਚ ਆਪਾਂ ਇਹ ਉਪਰਾਲਾ ਕਰਨਾ ਹੈ। ਦਫ਼ਤਰ ਦੀ ਗੱਲ ਕੀਤੀ ਬੈਂਸ ਸਾਹਿਬ, ਹੰਡਰਡ ਪਰਸੈਂਟ ਆਪਾਂ ਨੂੰ ਦਫ਼ਤਰ ਹੈ ਜਿਹੜਾ ਉਹਨੂੰ ਜ਼ਰੂਰ ਖੋਲਾਂਗੇ ਔਰ ਉੱਥੇ ਰੰਗ ਭਾਗ ਲੱਗਣ। ਤੁਸੀਂ ਲੋਕ ਉੱਥੇ ਉਸ ਦਫ਼ਤਰ 'ਚ ਆਪਾਂ ਸਾਰੇ ਲੋਕ ਰਲ ਮਿਲ ਕੇ ਬੈਠ ਕੇ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਦਫ਼ਤਰ ਹੋਵੇ ਜਿੱਥੇ ਆਪਾਂ ਸਾਰੇ ਬੈਠੀਏ, ਤਾਂ ਜੋ ਉੱਥੇ ਆਪਾਂ ਲੋਕਾਂ ਦੇ ਕੰਮ ਕਰਾ ਸਕੀਏ। ਜਲਦੀ ਇਹਦੇ ਤੇ ਨਿਰਣਾ ਲੈ ਕੇ ਇਸੇ ਹਫਤੇ ਦਸ ਦਿਨਾਂ ਦੇ ਵਿੱਚ ਉਹਦੀ ਅਸੀਂ ਤਜਵੀਜ਼ ਬਣਾ ਲਾਂਗੇ। ਇੱਕ ਤੁਹਾਡੀ ਕਿਰਪਾ ਦੇ ਨਾਲ ਮੈਨੂੰ ਪਾਰਲੀਮੈਂਟ ਦਾ ਹੁਣ ਇੱਕ ਨੰਬਰ ਮਿਲਿਆ, ਮੈਨੂੰ ਤਾਂ ਪਤਾ ਨਹੀਂ ਸੀ ਟੈਲੀਫੋਨ ਨੰਬਰ ਹੈ, ਉਹਦੀ ਚਿੱਪ ਦਿੱਤੀ ਹੈ। ਮੈਂ ਕਿਹਾ ਯਾਰ ਟੈਲੀਫੋਨ ਵੀ ਦੇ ਦਿਓ, ਉਹ ਕਹਿੰਦੇ ਟੈਲੀਫੋਨ ਤਾਂ ਨਹੀਂ, ਚਿੱਪ ਹੀ ਹੈ। ਚਲੋ ਮੈਂ ਕਿਹਾ ਲੈ ਲਓ, ਲਵਾਂਗੇ ਔਖੇ ਸੌਖੇ। ਉਹ ਨੰਬਰ 'ਚ ਮੈਂ ਚਾਹੁੰਦਾ ਕਿ ਮੈਂ ਆਉਣ ਵਾਲੇ ਸਮੇਂ 'ਚ ਉਹ ਨੰਬਰ ਤੁਹਾਨੂੰ ਅਗਲੇ ਹਫਤੇ ਦਸ ਦਿਨਾਂ 'ਚ ਦੇ ਦਿਆਂਗਾ। ਤੇ ਬੈਂਸ ਸਾਹਿਬ, ਬਲਵਿੰਦਰ ਜੀ, ਸਿਮਰ ਭਾਈ ਜੀ ਔਰ ਚੀਮਾ ਸਾਹਿਬ ਜਾਂ ਹੋਰ ਸਾਰੇ ਜਿੰਨੇ ਅਹੁਦੇਦਾਰ ਹੈ, ਵਾਰਡ ਵਾਈਜ਼ ਮੈਂ ਚਾਹੁੰਦਾ ਕਿ ਦਸ ਨੌ ਦੇ ਨੌ ਹਲਕਿਆਂ 'ਚ ਜਸਪ੍ਰੀਤ ਜੀ ਬੇਨਤੀ ਕਰਾਂਗਾ ਐਕਸਲ ਸ਼ੀਟ 'ਚ ਭਰ ਕੇ ਆਤਮ ਨਗਰ ਤੇ ਨਾਮ ਬੰਦੇ ਦਾ, ਤੇ ਆਪਾਂ ਉਹ ਨੰਬਰ ਉਹਦੇ 'ਚ ਇੱਕ ਵਾਰਡ ਦੇ ਦਸ ਦਸ ਫੀਡ ਨੰਬਰ ਆਪਾਂ ਅੱਠ ਅੱਠ ਜਾਂ ਪੰਜ ਪੰਜ ਬੰਦਿਆਂ ਦੇ ਮੋਢੀਆਂ ਦੇ। ਪਰ ਮੇਰੀ ਬੇਨਤੀ ਹੈ ਹਾਇਰਾਰਕੀ ਨਾ ਤੋੜਿਓ, ਤੁਸੀਂ ਕੋਸ਼ਿਸ਼ ਕਰਿਓ ਕਿ ਵਾਇਆ ਰੂਟ, ਕਿਉਂਕਿ ਜਿੱਥੇ ਤੁਹਾਨੂੰ ਲੱਗੇ ਵੀ ਜਮਾਂ ਕੁਝ ਨਹੀਂ ਕਿਸੇ ਨੇ ਸੁਣਿਆ, ਉੱਥੇ ਮੈਨੂੰ ਯਾਦ ਕਰਿਓ, ਨਹੀਂ ਤਾਂ ਅਦਰਵਾਈਜ਼ ਤੁਹਾਡੇ ਆਪ ਦੇ ਲੋਕਲ ਲੀਡਰਸ ਨੇ, ਆਪਣਾ ਕੋਲੇ ਕਾਉਂਸਲਰ ਬੈਠਾ ਹੈ, ਫਿਰ ਕਾਉਂਸਲਰ ਤੋਂ ਬਾਅਦ ਆਪਣੇ ਕੋਲੇ ਉੱਥੋਂ ਦਾ ਕੰਟੈਸਟਡ ਕੈਂਡੀਡੇਟ ਜਾਂ ਬੈਂਸ ਸਾਹਿਬ ਭਰਾ ਹਰੀ ਬੈਠੇ ਹੈ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਹੁਣ ਕੋਈ ਵੀ ਨਹੀਂ ਸੁਣਦਾ, ਤੇ ਆਪਾਂ ਉਹ, ਕਿਉਂਕਿ ਆਪਾਂ ਉਹ ਸਾਰਾ ਸਿਸਟਮ, ਸਾਰਾ ਕੰਮ ਮੈਂ ਨਹੀਂ ਕਰ ਸਕਦਾ, ਸਾਰੇ ਟੈਲੀਫੋਨ ਹੋ ਸਕਦਾ ਮੇਰੇ ਤੋਂ ਇਕੱਠੇ ਨਾ ਸੁਣੇ ਜਾਣ, ਪਰ ਉਹਦੇ ਚ ਨੰਬਰ ਫੀਡ ਕਰ ਲਾਂਗੇ, ਜਿਹੜਾ ਨੰਬਰ ਉਹਦੇ ਚ ਆ ਗਿਆ ਉਹ ਜ਼ਰੂਰ ਮੈਂ ਉਹਨੂੰ ਵਾਪਸ ਕਰਾਂਗਾ, ਤੁਹਾਨੂੰ ਤੁਹਾਡੇ ਨਾਲ ਗੱਲ ਕਰਾਂਗਾ ਔਰ ਵਾਪਸ ਕਰਾਂਗਾ। ਨਾਲ ਹੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕਈ ਵਾਰੀ ਤੜਕੇ ਸਤਿ ਸ੍ਰੀ ਅਕਾਲ ਬੁਲਾਉਣ ਵਾਸਤੇ ਹੀ ਟੈਲੀਫੋਨ ਆ ਜਾਂਦਾ, ਉਹਦੀ ਉਹ ਬਿਲਕੁਲ ਨਾ ਕਰਿਓ, ਕਿਉਂਕਿ ਫਿਰ ਸਤਿ ਸ੍ਰੀ ਅਕਾਲ ਬੁਲਾਉਣ ਵਾਲੇ ਹੀ ਹੋ ਜਾਣਗੇ ਤਿੰਨ ਸੌ ਬੰਦਾ, ਤੇ ਮੈਂ ਉਹ ਫਿਰ ਮੇਰੇ ਤੋਂ ਚੱਕਿਆ ਨਹੀਂ ਜਾਣਾ। ਕਈ ਤੜਕੇ ਗੁੱਡ ਮਾਰਨਿੰਗ WhatsApp ਤੇ ਗੁੱਡ ਮਾਰਨਿੰਗ ਭੇਜ ਦਿੰਦਾ, ਉਹ ਵੀ ਨਾ ਭੇਜਿਓ, ਕਿਉਂਕਿ ਕੰਮ ਦੀ ਗੱਲ ਹੋਵੇ ਫਿਰ ਬੰਦਾ ਕਹਿੰਦਾ ਯਾਰ ਇਹ ਤਾਂ ਰੋਜ਼ ਗੁੱਡ ਮਾਰਨਿੰਗ ਭੇਜਦਾ, ਜਿੱਦੇ ਤੁਹਾਡਾ ਕੰਮ ਹੋਵੇ ਉਹਦੇ WhatsApp ਵੇਖਦਾ ਨਹੀਂ ਬੰਦਾ।
ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਓ। ਮੈਨੂੰ ਕੋਈ ਇਹਦਾ ਗੁੱਸਾ ਨਹੀਂ ਹੈ, ਪਰ ਇਹਦੇ ਨਾਲ ਤੁਹਾਡੇ ਕੋਲ WhatsApp ਹੀ ਬਹੁਤ ਹੋ ਜਾਂਦਾ, ਉਹ ਦੇਖਿਆ ਨਹੀਂ ਜਾਂਦਾ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਆਪਾਂ ਸਾਰੇ ਰਲ ਕੇ ਇੱਕ ਟੀਮ ਮੈਂਬਰ ਦੇ ਨਾਲ, ਇਕੱਲਾ ਕੋਈ ਵੱਡਾ ਨਹੀਂ ਹੋ ਸਕਦਾ। ਸੋ ਆਪਾਂ ਟੀਮ ਦੇ ਨਾਲ, ਉਹ ਜਿਵੇਂ ਬੈਂਸ ਭਰਾਵਾਂ ਦੀ ਪਰਚੀ ਚੱਲਦੀ ਸੀ ਪਹਿਲਾਂ, ਬਾਬਾ ਸੁੱਖ ਰੱਖੇ, ਉਵੇਂ ਤੁਹਾਡੇ ਇਲਾਕੇ 'ਚ ਤਾਂ ਸਾਨੂੰ ਸਾਰਿਆਂ ਨੇ ਰਲ ਕੇ, ਸਾਰੇ ਕੌਂਸਲਰ ਸਾਹਿਬਾਨ, ਇੱਕ ਇੱਕ ਬੰਦੇ ਦੀ ਆਪਾਂ ਨੂੰ ਲੋੜ ਹੈ, ਛੋਟੇ ਛੋਟੇ ਬੰਦੇ ਦੀ ਲੋੜ ਆ। ਆਹ ਅੰਕਲ ਵਿਚਾਰੇ ਜਿਹੜੇ ਮੈਨੂੰ ਕਹੀ ਜਾਂਦੇ ਸੀ ਮੈਂ ਇੰਦਰਾ ਜੀ ਨਾਲ ਜੇਲ੍ਹ ਕੱਟੀ ਹੈ, ਇਹ ਮੇਰੇ ਗਲ ਪੈ ਗਏ, ਕਹਿੰਦੇ ਹਾਲਾਤ ਬਣੇ, ਮੈਨੂੰ ਕਿਵੇਂ ਜਾਣਾ ਪਿਆ। ਜਦੋਂ ਮਰਡਰ ਹੁੰਦਾ ਹੈ, ਬੰਦਾ ਕਹਿੰਦਾ ਉਹਨੇ ਬੰਦਾ ਮਾਰਤਾ, ਪਤਾ ਨਹੀਂ ਕੀ ਹਾਲਾਤ ਪੈਦਾ ਹੋ ਗਏ। ਹੋ ਸਕਦਾ ਉਹ ਬੰਦਾ ਉਹਨੂੰ ਹੀ ਮਾਰ ਦਿੰਦਾ ਵਿਚਾਰਾ, ਫਿਰ ਉਹਨੂੰ ਮਾਰਨਾ ਪਿਆ। ਸੋ ਆਪਣੇ ਇਹ ਅਵੇਅਰਨੈਸ ਰੱਖਣੀ ਹੈ ਤੁਸੀਂ ਵੀ ਆਪਾਂ ਕੀ ਕਰਨੀ। ਇੱਕ ਹੋਰ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਤੁਹਾਨੂੰ ਲੱਗੇ ਰਾਜਾ ਵੜਿੰਗ ਗਲਤ ਕਰ ਰਿਹਾ, ਕਿਸੇ ਕਾਉਂਸਲਰ ਨੂੰ ਲੱਗੇ, ਕਿਸੇ ਵਰਕਰ ਨੂੰ ਲੱਗੇ, ਚਲੋ ਵੱਡੇ ਲੀਡਰ ਸਾਹਿਬਾਨ ਤਾਂ ਮੈਨੂੰ ਕਹਿ ਹੀ ਦੇਣਗੇ, ਇਹਨਾਂ ਦਾ ਹੱਕ ਹੈ ਮੇਰੇ ਤੇ। ਸੋ ਤੁਹਾਨੂੰ ਲੱਗੇ ਮੈਂ ਕੁਝ ਗਲਤ ਕੰਮ ਕਰ ਰਿਹਾ, ਕਿਰਪਾ ਕਰਕੇ ਮੇਰੀ ਬਾਂਹ ਫੜ ਕੇ ਤੁਸੀਂ ਕਹਿ ਦੇਣਾ ਹੈ ਕਿ ਰਾਜਾ ਜੀ ਤੁਸੀਂ ਇੱਥੇ ਗਲਤ ਹੋ, ਗਲਤ ਕਰ ਰਹੇ ਹੋ, ਅੰਦਰ ਸਾਈਡ ਤੇ ਲੈ ਜਾਓ, ਮੈਨੂੰ ਕਹਿ ਦਿਓ, ਤਾਂ ਜੋ ਮੈਂ ਉਸ ਬੰਦੇ ਨੂੰ ਆਪਣਾ ਵਫਾਦਾਰ ਸਾਥੀ ਸਮਝਾਂਗਾ ਜਿਹੜਾ ਮੈਨੂੰ, ਕਿਉਂਕਿ ਬੰਦੇ 'ਚ ਔਗਣ ਵੀ ਹੁੰਦੇ ਆ, ਕੁਝ ਮੇਰੇ 'ਚ ਵੀ ਔਗਣ ਹੋਣਗੇ, ਸਾਰੇ ਗੁਣ ਤਾਂ ਨਹੀਂ। ਸੋ ਤੁਸੀਂ ਮੈਨੂੰ ਇਹ ਤਾਂ ਮੇਰਾ ਕੰਨ ਫੜ ਸਕਦੇ ਆ ਸਾਰੇ ਸੀਨੀਅਰ ਲੀਡਰ, ਪਰ ਜੇ ਕੋਈ ਛੋਟਾ ਵਿਅਕਤੀ ਵੀ ਹੈ, ਆਮ ਵਰਕਰ ਵੀ, ਉਹ ਵੀ ਮੈਨੂੰ ਪਾਸੇ ਜਾ ਕੇ ਬਾਂਹ ਫੜ ਕੇ ਕਹਿ ਸਕਦਾ ਕਿ ਆਪਣੀ ਗਲਤੀ ਹੈ, ਇਹਨੂੰ ਸੁਧਾਰੋ, ਤੇ ਮੈਂ ਉਹਦੇ 'ਚ ਆਪਣੇ ਆਪ 'ਚ ਸੁਧਾਰ ਲਿਆਵਾਂਗਾ। ਅੰਤਿਮ ਗੱਲ, ਅਖੀਰਲੀ ਗੱਲ, ਚੁਣਾਵ ਆਪਾਂ ਜਿੱਤ ਗਏ, ਲੋਕਾਂ ਨੇ ਇਹ ਸੁਨੇਹਾ ਦਿੱਤਾ ਪੰਜਾਬ ਦੇ ਲੋਕਾਂ ਨੇ ਕਿ ਸਾਨੂੰ ਉਤਲੀ ਸਰਕਾਰ ਤੇ ਥੱਲੜੀ ਸਰਕਾਰ ਨਹੀਂ ਚਾਹੀਦੀ, ਸਾਨੂੰ ਚਾਹੁੰਦੇ, ਲੇਕਿਨ ਲੇਕਿਨ ਅਸੀਂ ਉਹਨੂੰ ਕਿੱਦਾਂ ਕਰਨਾ। ਹੁਣ ਢਾਈ ਸਾਲ ਬਾਰਡਰ ਤੇ ਐ ਨਿਗਾਹ ਰੱਖ ਕੇ ਕੰਮ ਚਲਾਉਣਾ, ਜਿਵੇਂ ਬਲਵਿੰਦਰ ਭਾਜੀ ਨੇ ਕਿਹਾ ਮੱਛੀ ਦੀ ਅੱਖ। ਹੁਣ ਨਹੀਂ ਕੁਤਾਹੀ ਕਰ ਸਕਦੇ, ਪਹਿਲਾਂ ਕਰ ਸਕਦੇ ਸੀ, ਪਹਿਲਾਂ ਤਾਂ ਸਾਨੂੰ ਲੱਗਦਾ ਸੀ ਅਠਾਰਾਂ ਸੀਟਾਂ ਰਹਿ ਗਈਆਂ, ਮੇਲਾ ਉੱਜੜ ਗਿਆ, ਜੋ ਮਰਜ਼ੀ ਕਰਦੇ ਰਹੀਏ। ਲੇਕਿਨ ਹੁਣ ਅਠੱਤੀਆਂ ਤੇ, ਚੀਮਾ ਨੇ ਕਿਹਾ ਅਠੱਤੀਆਂ ਤੇ ਅਸੀਂ ਅੱਗੇ ਵਧੇ ਹਾਂ ਔਰ ਸੱਤ ਸੀਟਾਂ ਜਿੱਤੇ। ਸਿੱਧੇ ਸਿੱਧੇ ਸੰਕੇਤ ਆ, ਅਸੀਂ ਕੋਈ ਕੁਤਾਹੀ ਨਹੀਂ ਕਰ ਸਕਦੇ। ਆ ਜਿਹੜੇ ਮਨਮਰਜ਼ੀਆਂ ਲੀਡਰ ਸਾਹਿਬਾਨ ਆਪਣੀਆਂ ਮਰਜ਼ੀ ਨਾਲ ਬਿਆਨ ਦੇ ਦਿੰਦੇ, ਉਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦੇ। ਸਾਨੂੰ ਸਾਨੂੰ ਥੋੜਾ ਜਿਹਾ ਆਪਣੇ ਆਪ ਤੇ ਕੰਟਰੋਲ ਰੱਖਣਾ ਚਾਹੀਦਾ, ਪਾਰਟੀ ਦਾ ਡਿਸਪਲਿਨ ਜ਼ਰੂਰ ਰੱਖਣਾ ਹੈ। ਕੋਈ ਬੰਦਾ ਕਿਸੇ ਦੇ ਖਿਲਾਫ ਓਪਨਲੀ ਬਿਆਨ ਨਹੀਂ ਦੇ ਸਕਦਾ। ਤੁਸੀਂ ਕਿਸੇ ਤੇ ਔਖੇ ਹੋ, ਮੇਰੇ ਤੇ ਔਖੇ ਹੋ, ਬੈਂਸ ਭਰਾਵਾਂ ਤੇ ਔਖੇ ਹੋ, ਕਿਸੇ ਹੋਰ ਤੇ ਔਖੇ ਹੋ, ਚੀਮੇ ਤੇ ਔਖੇ ਹੋ, ਤੁਸੀਂ ਜਾ ਕੇ ਕਿਤੇ ਜਿਹੜਾ ਮੇਰੇ ਤੋਂ ਵੱਡਾ ਜਿੱਥੇ ਚੈਨਲ ਆ ਉਹਨੂੰ ਦੱਸ ਦਿਓ, ਲੇਕਿਨ ਖੜੇ ਹੋ ਕੇ ਬਿਆਨ ਦੇ ਦਿਓਗੇ, ਇੱਧਰ ਉੱਧਰ ਹੋਵੋਗੇ, ਉਹ ਡਿਸਪਲਿਨ ਉਹ ਬਰਦਾਸ਼ਤ ਬਿਲਕੁਲ ਨਹੀਂ ਹੋਏਗਾ। ਜਿਹੜੀ ਗੱਲ ਨਹੀਂ ਚੰਗੀ ਲੱਗਦੀ ਉਹ ਕਹਿ ਦਿਓ, ਪਰ ਉਹ ਆਪਾਂ ਡਿਸਪਲਿਨ 'ਚ ਰਹਿਣਾ, ਕਿਉਂਕਿ ਆਪਣੀ ਪਾਰਟੀ ਨੂੰ ਹੁਣ ਆਪਾਂ ਮਜ਼ਬੂਤ ਕਰਨਾ ਹੈ, ਘਰ ਤੋੜ ਨਹੀਂ ਸਕਦੇ ਅਸੀਂ। ਲੜਾਈ ਹੋ ਸਕਦੀ ਹੈ ਆਪਣੀ, ਲੇਕਿਨ ਉਹਨੂੰ ਬੈਠ ਕੇ ਨਜਿੱਠਿਆ ਜਾ ਸਕਦਾ, ਬਾਜ਼ਾਰ 'ਚ ਨਹੀਂ। ਕੌਂਸਲਰ ਦੀਆਂ ਜਿਹੜੀਆਂ ਚੋਣਾਂ, ਮੇਅਰ ਦੀਆਂ, ਤੁਸੀਂ ਕਿਹਾ ਕਿ ਆਪਾਂ ਮੇਅਰ ਆਪਣਾ ਬਣਾਉਣਾ, ਸੌ ਪਰਸੈਂਟ ਮੇਅਰ ਆਪਣਾ ਬਣ ਸਕਦਾ ਹੈ। ਲੇਕਿਨ ਮੇਰੀ ਬੇਨਤੀ ਹੈ ਤਮਾਮ ਲੀਡਰ ਸਾਹਿਬਾਨਾਂ ਨੂੰ ਕਿ ਟਿਕਟ ਉਹਨਾਂ ਦੇ ਵਾਸਤੇ ਰਿਕਮੈਂਡ ਕਰਿਓ। ਤੁਸੀਂ ਜਿਹੜੀਆਂ ਦਵਾਉਣੀਆਂ ਟਿਕਟਾਂ ਜਾਂ ਦੇਣੀਆਂ, ਤੁਸੀਂ ਲੋਕਾਂ ਨੇ ਦੇਣੀਆਂ, ਮੈਂ ਤਾਂ ਕੁਝ ਨਹੀਂ ਹੈ ਵਿੱਚ, ਸਭ ਕੁਝ ਤੁਸੀਂ ਲੋਕਾਂ ਨੇ ਕਰਨਾ ਹੈ। ਲੇਕਿਨ ਪਰ ਟਿਕਟ ਉਸ ਬੰਦੇ ਨੂੰ ਜਿਹੜਾ ਕਾਬਲ ਹੋਵੇ। ਇਹ ਨਹੀਂ ਵੀ ਮੇਰਾ ਚਮਚਾ ਤਾਂ ਮੇਰੇ ਘਰ ਗੱਡੀ 'ਚ ਰਹਿੰਦਾ ਤਾਂ ਉਹਨੂੰ ਟਿਕਟ ਹੋਵੇ। ਟਿਕਟ ਜਿਹੜਾ ਸੀਟੀ ਮਾਰੇ ਤੇ ਪੰਜ ਸੌ ਬੰਦਾ ਇਕੱਠਾ ਕਰ ਲੇ ਤੇ ਹਜ਼ਾਰ ਬੰਦੇ ਦਾ, ਲੋਕਾਂ ਦਾ, ਉਸ ਵਾਰਡ ਦਿਆਂ ਦਾ ਉਹਦੇ ਉਹਦੇ ਮੋਬਾਈਲ 'ਚ ਨੰਬਰ ਹੋਵੇ, ਇਹੋ ਜਿਹੇ ਲੋਕ ਜਿਨ੍ਹਾਂ ਨੂੰ ਲੋਕ ਪਸੰਦ ਕਰਨ। ਇਹ ਨਹੀਂ ਗਾ ਕਿ ਰਾਜਾ ਵੜਿੰਗ ਦਾ ਮੇਰਾ ਮੇਰੀ ਗੱਡੀ 'ਚ ਰਹਿੰਦਾ ਬੰਦਾ ਚੌਵੀ ਘੰਟੇ ਤੇ ਮੈਂ ਕਹਾਂ ਕਿ ਆਪਾਂ ਇਹਨੂੰ ਟਿਕਟ ਦਵਾ ਦਈਏ। ਬਿਲਕੁਲ ਉਹਨੂੰ ਜਿਹੜਾ ਕੋਈ ਇਹੋ ਜਿਹਾ ਵਿਅਕਤੀ, ਆਪਾਂ ਇਹ ਨਹੀਂ ਉਹਨੂੰ ਬਾਹਰ ਕੱਢਣਾ, ਉਹਨੂੰ ਕੋਈ ਆਪਾਂ ਹੋਰ ਚੀਜ਼ ਦੇ ਦਿਆਂਗੇ, ਪਾਰਟੀ 'ਚ ਕੋਈ ਅਹੁਦਾ ਦਿਆਂਗੇ, ਮਾਨ ਸਨਮਾਨ ਦਿਆਂਗੇ। ਟਿਕਟ ਉਹ ਵਿਅਕਤੀ ਲਵੇ ਜਿਹੜਾ ਵਿਅਕਤੀ ਲੜ ਕੇ ਜਿੱਤ ਕੇ ਆਵੇ। ਐਵੇਂ ਮੇਰੀ ਬੇਨਤੀ ਹੈ, ਲੜ ਕੇ ਹਾਰਨ ਦਾ ਕੋਈ ਫਾਇਦਾ ਨਹੀਂ। ਆਪਾਂ ਮੇਅਰ ਬਣਾਉਣਾ ਹੈ, ਜੇ ਕੋਈ ਸਾਥੀ ਕਮਜ਼ੋਰ ਹੋਏਗਾ ਉਹਨੂੰ ਅਸੀਂ ਬੈਂਸ ਸਾਹਿਬ ਬਣਦਾ ਮਾਨ ਸਨਮਾਨ ਪਾਰਟੀ ਦੇ ਵਿੱਚ ਵਧੀਆ ਤਰੀਕੇ ਨਾਲ ਕਿਤੇ ਨਾ ਕਿਤੇ ਆਪਾਂ ਸਾਰੇ ਲੋਕ ਦੇ ਸਕਦੇ ਹਾਂ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਐਵੇਂ ਲੈਕਚਰ ਜ਼ਿਆਦਾ ਦੇਣ ਲੱਗ ਪਿਆ। ਮੈਂ ਸਿਰ ਝੁਕਾ ਕੇ, ਬਾਬਾ ਸੁੱਖ ਰੱਖੇ, ਲੁਧਿਆਣੇ ਵਾਲਿਓ, ਮੈਂ ਤੁਹਾਡੀਆਂ ਬੂਟਾਂ ਨੂੰ ਆਪਦੇ ਸਿਰ ਤੇ ਚੱਕੀ ਫਿਰੂੰਗਾ। ਜੇ ਤੁਸੀਂ ਕਹੋਗੇ ਓਏ ਜੁੱਤੇ ਰੱਖ ਸਾਡੇ ਆਪਦੇ ਸਿਰ ਤੇ ਰੱਖ ਤੇ ਗੇੜਾ ਲਾ, ਮੈਂ ਲੁਧਿਆਣੇ ਦੇ ਕਿਸੇ ਬੰਦੇ ਨੂੰ ਨਾ ਨਹੀਂ ਕਰੂੰਗਾ। ਮੈਂ ਉਹਦੇ ਬੂਟ ਲਾਹ ਕੇ ਵੀ ਆਪਦੇ ਸਿਰ ਤੇ ਰੱਖ ਕੇ, ਕਿਉਂਕਿ ਜੋ ਤੁਸੀਂ ਮਾਨ ਸਨਮਾਨ ਦਿੱਤਾ ਹੈ ਉਹ ਤੁਸੀਂ ਲੋਕਾਂ ਨੇ ਦਿੱਤਾ ਹੈ, ਨਹੀਂ ਇਹ ਅਸੰਭਵ ਸੀਗਾ। ਔਰ ਤੁਹਾਡਾ ਸਾਰਿਆਂ ਦਾ, ਸਾਰੇ ਸਾਥੀਆਂ ਦਾ, ਮਿੱਤਰਾਂ ਦਾ, ਦੋਸਤਾਂ ਦਾ, ਭਰਾਵਾਂ ਦਾ। ਔਰ ਬੈਂਸ ਸਾਹਿਬ ਵਿਚਾਰੇ ਕਹਿੰਦੇ ਸਾਊਥ ਚੋਂ ਮੈਂ ਫੋਨ ਕੀਤਾ, ਮੈਂ ਕਿਹਾ ਆਪਾਂ ਜਿੱਤ ਗਏ ਹਾਂ, ਇਹ ਭਾਵੁਕ ਹੋ ਗਏ ਬਹੁਤ ਜ਼ਿਆਦਾ। ਕਹਿੰਦੇ ਮੈਂ ਗੱਲ ਨਹੀਂ ਕਰ ਸਕਦਾ, ਸਾਡੇ ਘਟ ਗਈ ਹੈ ਵੋਟ। ਇੰਨਾ ਭਾਵੁਕ ਹੋਇਆ, ਐ ਲੱਗਿਆ ਵੀ ਜਿਵੇਂ ਕੋਈ ਸਕੇ ਭਰਾ ਦਾ ਨੁਕਸਾਨ ਹੋ ਗਿਆ ਹੋਵੇ। ਮੈਂ ਆਪਣੀ ਮਦਦ ਨਹੀਂ ਕੀਤੀ, ਇਹ ਹਵਾ ਹੀ ਕਰਕੇ ਨਹੀਂ ਬਣਾਈ। ਲੋਕਾਂ ਨੇ ਕਹਿਣਾ ਸੀ ਡਰਾਮੇ ਕਰਦੇ ਆ। ਉਹ ਅਖੀਰਲੇ ਦਿਨਾਂ ਚ ਲਾ ਕੇ ਪ੍ਰਸ਼ਾਦ ਵੰਡਿਆ, ਪਤਾ ਨਹੀਂ ਕਿਹੜੀ ਫੈਕਟਰੀ ਚੋਂ ਬਣਾ ਕੇ, ਕਹਿੰਦੇ ਅਯੋਧਿਆ ਚੋਂ ਆਇਆ, ਰਾਮ ਜੀ ਦਾ ਪ੍ਰਸ਼ਾਦ ਲੈ ਲਓ। ਤਿੰਨ ਲੱਖ ਪੈਕੇਟ ਇਸ ਤਰ੍ਹਾਂ ਵੰਡ ਦਿੱਤੇ ਗਏ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਰਾਮ ਭਗਵਾਨ ਜੀ ਨੇ ਇਹ ਇਲੈਕਸ਼ਨ ਨੇੜੇ ਹੋ ਕੇ ਵੇਖਿਆ ਖੁਦ ਆਪਣੀਆਂ ਅੱਖਾਂ ਦੇ ਨਾਲ, ਤੇ ਹੋਰ ਤਾਂ ਭਗਵਾਨ ਰਾਮ ਕੁਝ ਕਰ ਨਹੀਂ ਸਕਦੇ ਸੀ। ਉਹਨਾਂ ਨੇ ਇੱਕ ਸੁਨੇਹਾ ਦਿੱਤਾ ਵੀ ਬੈਂਸ ਸਾਹਿਬ, ਸਾਰੇ ਬਾਬਾ ਜੀ, ਦਾਖਾ ਸਾਹਿਬ, ਕਿ ਅਯੋਧਿਆ ਚੋਂ ਉਹਨਾਂ ਨੇ ਕਿਹਾ ਵੀ ਇੱਥੇ ਕਾਂਗਰਸ ਪਾਰਟੀ ਦਾ ਝੰਡਾ ਲਹਿਰਾ ਦਿਓ, ਜਿੱਥੇ ਮੰਦਿਰ ਬਣਿਆ ਉੱਥੇ ਕਾਂਗਰਸ ਪਾਰਟੀ ਜਿੱਤ ਗਈ, ਦੇਖ ਲਓ ਯਾਰੋ, ਉੱਥੇ ਮਤਲਬ ਕਿ ਬੀਜੇਪੀ ਹਾਰੀ। ਇਹ ਸੁਨੇਹਾ ਹੈ। ਹੁਣ ਭਗਵਾਨ ਜੀ ਆ ਕੇ ਰਾਮ ਜੀ ਥੋੜੀ ਦੱਸਣਗੇ, ਆਪਣੇ ਆਪ ਸੁਨੇਹਾ ਸੀਗਾ ਸਾਡੇ ਲੋਕਾਂ ਨੂੰ। ਸੋ ਇਹ ਅਖੀਰਲੀ ਗੱਲ ਕਿ ਭਾਈਚਾਰਾ ਬਹੁਤ ਵੱਡੀ ਗੱਲ ਹੈ। ਪੰਜਾਬ ਦੇ ਵਿੱਚ ਕਦੇ ਭਾਈਚਾਰਾ ਨਹੀਂ ਟੁੱਟਿਆ। ਹਿੰਦੂ, ਸਿੱਖ, ਮੁਸਲਮਾਨ, ਇਹ ਦਲਿਤ, ਵਾਲਮੀਕੀ, ਇਹ ਭਾਈਚਾਰਾ ਕਦੇ ਨਹੀਂ ਟੁੱਟਿਆ ਸਾਡੇ ਪੰਜਾਬ 'ਚ। ਪਹਿਲੀ ਵਾਰੀ ਸਾਡਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਆਪਦਾ ਭਾਈਚਾਰਾ ਉਸੇ ਤਰ੍ਹਾਂ ਕਾਇਮ ਰੱਖਣਾ ਹੈ ਔਰ ਅਸੀਂ ਭਾਈਚਾਰੇ ਨੂੰ ਆਂਚ ਨਹੀਂ ਆਉਣ ਦੇਣੀ। ਇਸ ਕਰਕੇ ਲੋਕਾਂ ਨੂੰ ਸਮਝ ਆ ਗਈ ਹੈ ਕਿ ਪੰਜਾਬ 'ਚ ਇਹਨਾਂ ਨੇ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ। ਲੋਕਾਂ ਨੂੰ ਹੁਣੇ ਸਮਝੇ ਕੋ ਕਨ੍ਹਈਆ ਮਿੱਤਲ ਹੈ ਜੋ ਰਾਮ ਕੋਲ ਆਏ ਥੇ, ਮੇਰਾ ਸਾਥੀ ਸੱਜਣ। ਆਹ ਜਿਹੜੀ ਪੱਗ ਹੈ, ਇਹ ਜਾਂ ਤਾਂ ਮੇਰੇ ਪਿਓ ਦੇ ਸਾਹਮਣੇ ਝੁਕਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ, ਜਾਂ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ ਹੈ, ਜਾਂ ਉਹਦੇ ਅੱਗੇ ਆਪਾਂ ਜਾਂ ਬਜ਼ੁਰਗਾਂ ਦੇ ਅੱਗੇ ਪੈਰੀਂ ਹੱਥ ਲਾਉਣੇ ਆ। ਉਹ ਮਾਂ ਦੇ ਸ਼ੇਰਾਂ ਨੇ ਕਈਆਂ ਨੇ ਪੱਗ ਕਨ੍ਹਈਆ ਪੈਰਾਂ ਦੇ ਪੈਰਾਂ 'ਚ ਰੱਖਤੀ ਅੱਠ ਅੱਠ ਵਾਰੀ ਐ ਕਰਕੇ, ਯਾਰ ਸੱਚੇ ਪਾਤਸ਼ਾਹ, ਕਮ ਸੇ ਕਮ ਮੈਂ ਅੱਠ ਵਾਰੀ ਚੁਣਾਵ ਹਾਰ ਜਾ, ਲੇਕਿਨ ਮੈਂ ਹੁਣ ਪੱਗ ਮੈਂ ਆਪਣੇ ਪਿਓ ਦੇ ਪੈਰਾਂ 'ਚ ਤਾਂ ਪੱਗ ਰੱਖ ਸਕਦਾ, ਲੇਕਿਨ ਮੈਂ ਕਨ੍ਹਈਆ ਮਿੱਤਲ ਦੇ ਪੈਰਾਂ 'ਚ ਪੱਗ ਨਹੀਂ ਰੱਖ ਸਕਦਾ। ਉਹ ਫਿਤਰਤ ਨਹੀਂ ਹੈ ਬੰਦੇ ਦੀ। ਸੋ ਇਸੇ ਕਰਕੇ ਰੱਬ ਨੇ ਆਹ ਸਬੱਬ ਬਣਾ ਕੇ ਆਹ ਸਾਰਾ ਸਿਸਟਮ ਰਚਿਆ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ, ਕੋਟਨ ਕੋਟ ਸਾਰੀ ਟੀਮ ਦਾ, ਮੈਂ ਤੁਹਾਡੇ ਸਾਰਿਆਂ ਨਾਲੋਂ ਉਮਰ 'ਚ ਵੀ ਛੋਟਾ ਹਾਂ, ਤੁਸੀਂ ਮੇਰੇ ਸਾਰੇ ਵੱਡੇ ਹੋ। ਮੇਰੇ ਮੰਚ ਤੇ ਜਿਹੜੇ ਬੈਠੇ ਸਤਿਕਾਰਯੋਗ ਆਗੂ ਸਾਹਿਬਾਨ ਹੈ, ਮੈਨੂੰ ਤੁਸੀਂ ਦਿਸ਼ਾ ਦਸ਼ਾ ਦੇਣੀ ਹੈ। ਮੈਨੂੰ ਇੰਨਾ ਪਿਆਰ ਤੁਸੀਂ ਕੀਤਾ, ਮੈਂ ਮੇਰੇ ਕੋਲੇ ਸ਼ਬਦ ਨਹੀਂ ਹੈ, ਸ਼ਬਦ ਨਹੀਂ ਹੈ ਬੈਂਸ ਸਾਹਿਬ, ਜਿਨ੍ਹਾਂ ਰਾਹੀਂ ਮੈਂ ਤੁਹਾਡਾ ਧੰਨਵਾਦ ਕਰ ਸਕਾਂ, ਮੈਂ ਧੰਨਵਾਦ ਕਰ ਸਕਾਂ। ਦਾਖਾ ਸਾਹਿਬ ਵਿਚਾਰੇ ਮੰਤਰੀ ਹੁੰਦੇ ਸੀ, ਮੈਂ ਨਿੱਕਾ ਜਿਹਾ ਨਿਆਣਾ ਹੁੰਦਾ ਸੀ, ਇਹਨਾਂ ਨੂੰ ਦੋਦੇ ਪਿੰਡ ਵੇਖਿਆ ਕਰਦਾ ਸੀ ਜਦੋਂ ਸਰਦਾਰ ਬੇਅੰਤ ਸਿੰਘ। ਇਹ ਮੈਨੂੰ ਐ ਚੱਕੀ ਫਿਰਦੇ ਆ ਜਿਵੇਂ ਮੈਂ ਬਹੁਤ ਵੱਡਾ ਕੋਈ ਧਨਾਢ ਹਾਂ। ਮੈਨੂੰ ਪਿਆਰ ਕਰਦੇ ਐ, ਸਤਿਕਾਰ ਕਰਦੇ ਐ ਵੀ ਆਹ ਬਾਬਾ ਜੀ ਹਰੀ ਸਾਰੇ ਲੋਕ ਜਿਨ੍ਹਾਂ ਲੋਕਾਂ ਨੇ ਮੈਨੂੰ ਯਾਰ ਸਨਮਾਨ ਦਿੱਤਾ, ਹੁਣ ਸਭ ਦਾ ਨਾਮ ਲਊਂਗਾ ਤਾਂ ਟਾਈਮ ਲੱਗ ਜੂਗਾ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਸ਼ੁਕਰੀਆ ਭਰਾਵੋ। ਔਰ ਕਾਂਗਰਸ ਪਾਰਟੀ ਦੀ ਪਿਆਰ ਕਰਨ ਵਾਲੇ, ਹੁਣ ਸਾਡਾ ਪਰਿਵਾਰ ਵੱਡਾ ਹੋ ਗਿਆ, ਮੈਨੂੰ ਨਹੀਂ ਲੱਗਦਾ ਸਾਨੂੰ ਇੱਧਰ ਉੱਧਰ ਹੁਣ ਵੇਖਣ ਦੀ ਲੋੜ ਹੈ ਔਰ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ 'ਚ ਅਸੀਂ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਤੇ ਇਹ ਜਿਹੜਾ ਧੰਨਵਾਦ ਇੱਥੇ ਹੀ ਕਾਫੀ ਨਹੀਂ ਹੈ। ਮੈਂ ਸਾਰੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ, ਕੌਂਸਲਰ ਸਾਹਿਬਾਨਾਂ ਨੂੰ, ਸ਼ੀਲਾ ਜੀ ਹਰੀ ਤੁਸੀਂ ਖੜੇ ਹੋ, ਹੋਰ ਸਾਥੀ ਖੜੇ ਹੈ, ਮੇਰੀ ਬੇਨਤੀ ਹੈ ਹਰ ਕੌਂਸਲਰ ਸਾਹਿਬਾਨ ਦੇ ਵਾਰਡ 'ਚ ਜਾਣਾ ਹੈ ਆਪਾਂ ਆਉਣ ਵਾਲੇ ਸਮੇਂ 'ਚ। ਮੇਰੀ ਘਰ ਵਾਲੀ ਨੇ ਅੱਜ ਹੋਰ ਇਲਾਕੇ 'ਚ ਸੀਗੀ, ਆਉਣ ਵਾਲੇ ਸਮੇਂ 'ਚ ਨੱਬੇ ਦੇ ਨੱਬੇ ਜਿਹੜੇ ਨੱਬੇ ਅੱਗੇ ਕਿੰਨੇ ਪਚਾਨਵੇਂ ਵਾਰਡਾਂ 'ਚ ਹਰੇਕ ਦੇ ਘਰੇ ਦੋਵੇਂ ਮੀਆਂ ਬੀਵੀ ਆਵਾਂਗੇ। ਕੋਈ ਵਾਧੂ ਸਮਾਂ ਸਾਡੇ ਕੋਲੇ, ਰਾਤ ਨੂੰ ਕੱਢੀਏ, ਦਿਨੇ ਕੱਢੀਏ, ਘਰ ਘਰ ਜਾ ਕੇ ਧੰਨਵਾਦ ਕਰਾਂਗੇ। ਜਲੰਧਰ ਬਾਈ ਇਲੈਕਸ਼ਨ ਖਤਮ ਹੋ ਜੇ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ। ਆਓ ਜੈਕਾਰਾ ਛੱਡੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਰਾ
ਬਹੁਤ ਹੀ ਅ, ਸਤਿਕਾਰਯੋਗ।